ਆਹ ਦੇਖੋ ਚਿੱਟੀ ਆਂਡੇ ਵਾਲੀ ਮੁਰਗੀ, ਸਕਾਈ ਲਾਰਕ ਬਰੀਡ ਆ। ਦੇਖੋ, ਇਹ ਮੁਰਗੀ ਨੂੰ ਜਾਲੀ ਵਿੱਚ ਪਾਲਿਆ ਜਾਂਦਾ ਹੈ। ਦੇਖੋ, ਜਾਲੀ ਦੇ ਕਰੇਟ ਬਣੇ ਹੋਏ ਹਨ। ਇੱਕ ਕਰੇਟ ਵਿੱਚ ਤਕਰੀਬਨ ਤਿੰਨ ਤੋਂ ਚਾਰ ਮੁਰਗੀਆਂ ਪਾਈਆਂ ਜਾਂਦੀਆਂ ਹਨ। ਨਾਲ ਹੀ ਇਹਨਾਂ ਦਾ ਫੀਡਰ ਬਣੇ ਹੋਏ ਹਨ। ਦੇਖੋ, ਫੀਡ ਕਿੱਦਾਂ ਖਾ ਰਹੀਆਂ ਹਨ। ਇੱਧਰ ਨੂੰ ਆਂਡਾ ਲਾਉਂਦੀਆਂ ਹਨ ਤੇ ਇੱਧਰ ਨੂੰ ਜਾਲੀ 'ਚ ਆਂਡਾ ਆ ਜਾਂਦਾ ਹੈ ਥੱਲੇ ਨੂੰ। ਆਹ ਦੇਖੋ, ਕਿੱਦਾਂ ਜਾਲੀ 'ਚ ਆਂਡਾ ਪਿਆ ਹੈਗਾ। ਦੇਖੋ, ਫਾਰਮ 'ਚ ਕਿੱਡੀ ਸੋਹਣੀ ਮੁਰਗੀ ਖੜ੍ਹੀ ਆ, ਵਾਈਟ ਚਿੱਟੀ ਮੁਰਗੀ, ਤੇ ਵਾਈਟ ਚਿੱਟਾ ਆਂਡਾ ਹੀ ਦੇਵੇਗੀ। ਦੇਖੋ, ਉਧਰ ਤਾਂ ਹਨੇਰਾ ਸੀ, ਆ ਚਾਨਣ ਜਿਹਾ ਇੱਧਰ ਹੈਗਾ ਆ। ਆਹ ਆਂਡਾ ਪਿਆ ਹੈਗਾ, ਵਾਈਟ ਚਿੱਟਾ ਆਂਡਾ। ਇਹ ਥੱਲੇ ਫੀਡ ਖਾਂਦੀ ਪਈ ਆ। ਖਾਲੀ 'ਚ ਬਣੀ ਹੋਈ ਆ, ਲੋਹੇ ਦੀ ਖਾਲੀ। ਕਰੇਟਾਂ 'ਚ ਪਾਈ ਜਾਂਦੀ ਆ ਮੁਰਗੀ, ਵਾਈਟ ਚਿੱਟੀ ਮੁਰਗੀ। ਗਰੋਵਰ ਫੀਡ ਪਾਈ ਜਾਂਦੀ ਆ, ਫਿਰ ਇਸ ਨੂੰ ਲੇਅਰ ਫੀਡ ਪਾਉਣ ਨਾਲ ਆਂਡਾ ਦਿੰਦੀ ਹੈ ਚਿੱਟੀ ਮੁਰਗੀ। ਸਕਾਈਲੈਕ ਇਸ ਮੁਰਗੀ ਦਾ ਨਾਮ ਹੈ। ਇਹ ਤਕਰੀਬਨ 4.5 ਮਹੀਨਿਆਂ 'ਚ ਆਂਡਾ ਲਾਉਣ ਲੱਗ ਪੈਂਦੀ ਆ। ਤੁਹਾਨੂੰ ਵੀਡੀਓ ਦਿਖਾਈ, ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।